ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜੀ ਅਹਿਮ ਮੀਟਿੰਗ ਸੱਦੀ ਆ ਹਲਕੇ ਅਮਲੋਹ ਦੀ ਸਾਡੀ ਸਾਰੀ ਕੋਰ ਟੀਮ ਦੀ, ਸਾਰੇ ਸਰਕਲ ਪ੍ਰਧਾਨ, ਸਾਰੇ ਮੇਨ ਆਗੂ ਸਾਹਿਬਾਨਾਂ ਦੀ, ਜਿਹਦੇ ਵਿੱਚ ਆਉਂਦੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਨੂੰ ਦੇਖਦੇ ਹੋਏ ਅੱਜ ਹਰ ਇੱਕ, ਕਿਉਂਕਿ ਸਾਡੇ ਸਤਾਰਾਂ ਜ਼ੋਨ ਬਲਾਕ ਸੰਮਤੀ ਦੇ ਨੇ ਤੇ ਦੋ ਦੋ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦੇ ਨੇ। ਸੋ ਮੈਂ ਸਮਝਦਾ ਕਿ ਵਰਕਰਾਂ ਦੇ ਆਗੂਆਂ 'ਚ ਬਹੁਤ ਵੱਡਾ ਉਤਸ਼ਾਹ। ਸੋ ਅਸੀਂ ਇੱਕ ਕਮੇਟੀ ਬਣਾ ਕੇ ਸਾਰੇ ਤਕਰੀਬਨ ਜਿਹੜੇ ਵਧੀਆ ਸਾਡੇ ਉਮੀਦਵਾਰ ਨੇ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਾਂਗੇ। ਤੇ ਕਿਉਂਕਿ ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਜੋ ਪੰਜਾਬ ਦੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਜੋ ਕਾਬਲ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਕਾਬਲ ਆ ਤੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਕਾਬਲ ਨੇ, ਜੋ ਪੰਜਾਬ ਦੀ ਵਾਗਡੋਰ ਸਾਂਭ ਸਕਦੇ ਆ। ਸੋ ਮੈਂ ਸਮਝਦਾ ਕਿ ਚਾਹੇ ਤਰਨਤਾਰਨ ਦਾ ਇਲੈਕਸ਼ਨ ਹੋਵੇ, ਉਹ 'ਚ ਸ਼੍ਰੋਮਣੀ ਅਕਾਲੀ ਦਲ ਬੜੀ ਸ਼ਾਨਦਾਰ ਜਿੱਤ ਹੋਈ ਹੈ। ਜਿਹੜੀ ਧੱਕਾਸ਼ਾਹੀ ਕਰਕੇ ਪੁਲਿਸ, ਪੰਜਾਬ ਪੁਲਿਸ ਉੱਥੇ ਤਰਨਤਾਰਨ ਆਮ ਆਦਮੀ ਪਾਰਟੀ ਏਜੰਟ ਬਣ ਕੇ ਕੰਮ ਕੀਤਾ, ਜੋ ਉਹਨਾਂ ਨੇ ਖਰੀਦੋ ਫਰੋਖਤ ਕੀਤੀ, ਸਰਪੰਚਾਂ ਨੇ ਧੱਕੇਸ਼ਾਹੀ ਝੂਠੇ ਪਰਚੇ ਕੀਤੇ, ਹੁਣ ਤੱਕ ਕਰ ਰਹੇ ਨੇ। ਸੋ ਸਾਡੇ IT wing ਦੇ ਪ੍ਰਧਾਨ ਨਛੱਤਰ ਗਿੱਲ ਨੂੰ, ਉਹਦੇ ਸਾਥੀਆਂ ਨੂੰ, ਜਿਹੜੀ ਸਾਡੇ ਉਮੀਦਵਾਰ ਬੀਬੀ ਬੀਬੀ ਰੰਧਾਵਾ ਸੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਜੀ ਨੂੰ ਤੇ ਉਹ ਪਰ ਝੂਠੇ ਪਰਚੇ ਫਸਾਇਆ ਗਿਆ। ਪਰ ਇਹਦੇ ਨਾਲ ਅਕਾਲੀ ਦਲ ਦੇ ਵਰਕਰਾਂ 'ਚ ਬੜਾ ਜੋਸ਼ ਹੋਇਆ। ਅਕਾਲੀ ਦਲ ਦੇ ਆਗੂ ਵਰਕਰ ਕੋਈ ਪਰਚਿਆਂ ਤੋਂ ਡਰਨ ਵਾਲਾ ਨਹੀਂ ਹੈ। ਸੋ ਇਸ ਕਰਕੇ ਸਾਰੇ ਬੜੇ ਤਤਪਰ ਨੇ ਤੇ ਸਾਰਿਆਂ ਨੇ ਬੜੇ ਭਰੋਸੇ ਨਾਲ, ਬੜੇ ਹੌਸਲੇ ਨਾਲ ਫੈਸਲਾ ਕੀਤਾ, ਇੱਕ ਦੋ ਦਿਨ ਦੇ ਵਿੱਚ ਅਸੀਂ ਸਾਰੇ ਉਮੀਦਵਾਰ ਦਾ ਅਸੀਂ ਫਾਈਨਲ ਕਰ ਲਾਂਗੇ ਤੇ ਜਿੱਦਣ ਵੀ ਇਲੈਕਸ਼ਨ ਹੋਊਗੀ ਤੇ ਇਹ ਜ਼ਿਲ੍ਹਾ ਪ੍ਰੀਸ਼ਦ 'ਚ ਸਤਾਰਾਂ ਤੇ ਦੋ ਬਲਾਕ ਸੰਮਤੀ ਦੇ ਸਤਾਰਾਂ ਤੇ ਦੋ ਜ਼ਿਲ੍ਹਾ ਪ੍ਰੀਸ਼ਦ, ਇਹ ਜ਼ੋਨ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਰਦਾਰ ਸ਼੍ਰੋਮਣੀ ਅਕਾਲੀ ਝੋਲੀ ਪਾਵਾਂਗੇ। ਸੋ ਮੈਂ ਸਮਝਦਾ ਕਿ ਅੱਜ ਪੰਜਾਬ ਦੇ ਲੋਕ ਝਾੜੂ ਦੇ ਖਿਲਾਫ ਖੜ੍ਹੇ ਹੋ ਗਏ, ਝੂਠੀ ਸਰਕਾਰ ਦੇ ਖਿਲਾਫ ਖੜ੍ਹੇ ਹੋ ਗਏ ਆ। ਆਉਂਦੇ ਦਿਨਾਂ ਦੇ ਵਿੱਚ ਬਹੁਤ ਵੱਡੇ ਕਾਫਲੇ ਬਣਨਗੇ ਤੇ ਬਣ ਰਹੇ ਨੇ, ਜੋ ਅਕਾਲੀ ਦਲ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ। ਧੰਨਵਾਦ।